ਮਜ਼ਾਕ ਵਿੱਚ ਕਹਿੰਦੀ ਹੈ, ਪਾਪਾ ਤੇ ਕਰਨੈਲ ਨੇ, ਪਰ ਇਹ ਜਰਨੈਲ ਹੈ। ਇਹ ਸਾਡੇ ਤੇ ਇੰਨਾ ਡਾਂਟ ਡੂੰਟ ਕੇ ਸਾਨੂੰ
ਮਾਂ ਦਾ ਡੰਡਾ ਤਗੜਾ ਹੈ।
ਸੋ ਬੱਚਿਆਂ ਨੂੰ ਪੂਰਾ ਡਿਸਿਪਲਿਨ ਦੇ ਵਿੱਚ
ਨਹੀਂ, ਚਾਹੀਦੇ ਵਿੱਚ ਬੱਚੇ। ਦੇਖੋ, ਮੈਂ ਇੱਕ ਗੱਲ ਕਰਦਾ ਹੁੰਦਾ ਵੀ ਸਾਡੇ ਜਿਹੜੇ ਨਾ ਬੱਚੇ ਵਿਗੜ ਗਏ ਜੀ, ਆਖੇ 'ਚ ਨਹੀਂ ਹੈ, ਇਹ ਨਹੀਂ ਹੈ, ਇਹ ਨਹੀਂ ਹੈ। ਮੈਂ ਅਕਸਰ ਕਹਿਣਾ ਹੁੰਦਾ ਵੀ ਅਸੀਂ ਆਪਣੇ ਬੱਚਿਆਂ ਦੇ ਪਿਓ ਨਹੀਂ ਕਦੇ ਬਣ ਸਕੇ, ਕਦੇ ਪਿਓ ਤਾਂ ਬਣ ਜਾਓ। ਅਸੀਂ ATM ਬਣੇ ਹੋਏ ਹਾਂ। ਪਾਪਾ ਕਾਰ ਚਾਹੀਦੀ ਹੈ, ਪਾਪਾ ਫੋਨ ਚਾਹੀਦਾ ਹੈ, ਪਾਪਾ ਮੋਟਰਸਾਈਕਲ ਚਾਹੀਦਾ ਹੈ।
ਜ਼ਮਾਨਾ ਇਹੋ ਜਿਹਾ ਆ
ਅਸੀਂ ATM ਆ। ਮੈਂ ਅਕਸਰ ਕਹਿਣਾ ਹੁੰਦਾ ਵੀ ਜਦ ਤੱਕ ਤੁਸੀਂ ਪਿਓ ਨਹੀਂ ਬਣਦੇ, ਕੁਛ ਨਹੀਂ ਵਿਗੜਨਾ। ਤੁਸੀਂ ਬਣੋ ATM। ਬਸ ਜਿਹੜੀ ਮਤਲਬ ਵੀ ਮੈਂ ਮੰਨ ਲਓ ਮੈਂ ਟੁੱਟੀ ਜੁੱਤੀ ਪਾ ਲਈ, ਮੈਂ ਪਾਟੀ ਪਾਟੀ ਪੈਂਟ ਪਾ ਲਈ ਜਾਂ ਮੈਂ ਗਰੀਬੀ 'ਚ ਕੱਢਿਆ ਹੋਊਗਾ ਵੀ ਮੈਂ ਤਾਂ ਤੰਗੀ ਕੱਢ ਲਈ, ਜਵਾਕਾਂ ਨੂੰ ਮੈਂ ਐਸ਼ ਕਰਾਉਣੀ ਹੈ। ਜਵਾਕਾਂ ਨੂੰ ਫਿਰ ਬੋਝ ਬੋਝ ਰੱਖਦੇ ਆ ਵੀ ਇਹ ਨਾ ਆਏ ਫਿਰ।
ਇਹ ਕੁਝ ਸਮੇਂ ਦੀ ਤਬਦੀਲੀ ਹੈ ਸ਼ਾਇਦ।
ਪਤਾ ਨਹੀਂ ਜੀ।
ਇਹੋ ਜਿਹਾ ਮਾਹੌਲ ਇਸ ਤਰ੍ਹਾਂ ਦਾ ਹੋ ਗਿਆ, ਦੇਖਾ ਦੇਖੀ ਅਸੀਂ ਵੀ ਉਹੀ ਕਰਨ ਲੱਗ ਗਏ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਬ੍ਰਾਂਡ ਬਹੁਤ ਹੁੰਦੇ ਜੀ, ਦੇਖੋ, ਬ੍ਰਾਂਡਡ ਕੱਪੜੇ ਚਾਹੀਦੇ ਆ।
ਨਹੀਂ, ਹੁਣ ਤੁਸੀਂ ਬਾਜ਼ਾਰਾਂ ਵਿੱਚ ਦੇਖੋ, ਜਿਹੜੀਆਂ ਚੀਜ਼ਾਂ ਅਸੀਂ 20 ਸਾਲ ਪਹਿਲਾਂ ਇੰਗਲੈਂਡ, ਅਮਰੀਕਾ ਤੋਂ ਜਾ ਕੇ ਤੇ ਲੈ ਕੇ ਆਈ ਦੀਆਂ ਸਨ, ਉਹ ਹੁਣ ਸਾਡੇ ਇੰਡੀਆ ਦੇ ਵਿੱਚ ਰੁਲਦੀਆਂ ਪਈਆਂ।
ਮੈਂ ਜੀ ਕੈਨੇਡਾ ਗਿਆ, ਉੱਥੇ ਫੋਨ ਦੋ ਤਿੰਨ ਕਿਸਮ ਦੇ। ਮੈਂ ਇੱਕ ਪਹਿਲਾਂ 3 'ਚ ਗਿਆ, ਫਿਰ 5 'ਚ, ਫਿਰ 7 ਕਿ 8 'ਚ ਗਿਆ।
ਜੀ।
ਉਦੋਂ ਮੋਬਾਈਲ ਫੋਨ ਚੱਲੇ ਚੱਲੇ ਸੀਗੇ, ਇੱਥੇ ਬੜੇ ਬੜੇ ਫੋਨ ਲਈ ਫਿਰਨ, ਉੱਥੇ ਦੋ ਤਿੰਨ ਬ੍ਰਾਂਡ ਸਿਰਫ। ਅੱਛਾ, ਕੋਈ ਜੇ ਫੋਨ ਆਪਣਾ ਕੰਮ ਤੇ ਕਰਨਾ ਹੈ ਜਾਂ ਮਹਿਮਾਨ ਆਏ ਨੇ, ਫੋਨ ਬੰਦ ਕਰ ਰੱਖਦੇ ਸੀਗੇ। ਕੋਈ ਮਤਲਬ ਫੋਨ ਉਹਨਾਂ ਤੇ ਫੋਨ ਹਾਵੀ ਨਹੀਂ ਸੀਗਾ। ਹੁਣ ਵੀ ਨਹੀਂ ਹਾਵੀ ਹੋਣਾ ਮੇਰੇ ਖਿਆਲ 'ਚ, ਮੇਰਾ ਪਤਾ ਨਹੀਂ।
ਨਹੀਂ, ਉਹ ਛੋਟੇ ਛੋਟੇ ਫੋਨ ਰੱਖ ਕੇ
ਇੰਨੇ ਫੋਨ ਰੱਖਦੇ ਨੇ। ਸਾਡੇ ਵਾਲੇ ਐਡੇ ਐਡੇ ਫੋਨ ਲਈ ਫਿਰਦੇ ਨੇ। ਅੱਛਾ, 10 ਵਜੇ ਗੈਸਟ ਬੈਠੇ ਨਾ, ਸਾਰੇ ਲੱਗੇ ਹੁੰਦੇ ਨੇ ਆਪਣਾ ਕਰਕੇ, ਐਂ ਕਰਕੇ। ਤੁਸੀਂ ਚਾਹ ਪੁੱਛੋ ਨਾ ਪੁੱਛੋ, ਉਹਨੂੰ ਵਾਈਫਾਈ ਦੇ ਦਿਓ ਵੀ ਬਾਬਾ ਬੰਦਾ ਖੁਸ਼ ਹੈ ਵੀ ਵਾਈਫਾਈ ਮਿਲ ਗਿਆ ਸਰ। ਮਤਲਬ ਵੀ ਅਸੀਂ ਇਕੱਠੇ ਰਹਿ ਕੇ ਵੀ ਇਕੱਲੇ ਹਾਂ।
ਬਹੁਤ ਬਦਲ ਗਿਆ ਹੈ, ਬਿਲਕੁਲ, ਹੁਣ ਕੁਝ ਤਬਦੀਲੀ ਜਿਹੜੀ ਹੈ, ਪਤਾ ਨਹੀਂ ਇਹ ਚੰਗੇ ਵਾਸਤੇ ਹੈ ਕਿ ਮਾੜੇ ਵਾਸਤੇ ਹੈ। ਅਸੀਂ ਤੇ ਜਿੰਨੀ ਦੇਰ ਹੈਗੇ ਆਂ, ਅਸੀਂ ਬਹੁਤ ਕੁਝ ਦੇਖ
ਲੱਗੇ ਰਹੋ। ਹਾਂਜੀ, ਇੱਕ ਤੁਹਾਨੂੰ ਮੈਂ ਗੱਲ, ਆਪਾਂ ਹੁਣ ਮੇਰੇ ਖਿਆਲ 'ਚ ਬਰੀਫ ਵੀ ਕਰੀਏ, ਲੰਬੀ, ਖਾਸੀ ਲੰਬੀ ਗੱਲ ਹੋ ਗਈ। ਇੱਕ ਨਾ ਜੰਗਲ 'ਚ ਅੱਗ ਲੱਗੀ ਹੋਈ ਸੀ।
ਜੀ।
ਕੋਈ ਬੁਝਾ ਰਿਹਾ ਹੈ, ਕੋਈ ਕਰ ਰਿਹਾ ਹੈ। ਇੱਕ ਚਿੜੀ ਪਾਣੀ ਚੁੰਝ ਪਾਉਂਦੀ ਹੈ, ਬੁਝਾਉਂਦੀ ਹੈ, ਪਾਉਂਦੀ ਹੈ, ਜਾਂਦੀ ਹੈ, ਪਾਉਂਦੀ ਹੈ, ਜਾਂਦੀ ਹੈ। ਤੇ ਨਾਲ ਦੇ ਉਹਦੇ ਸਾਥੀ ਹੱਸਣ, ਚਿੜੀਏ ਤੈਨੂੰ ਕੌਣ ਪੁੱਛਦਾ ਹੈ? ਇਹ ਜਿਹੜਾ ਪਾਣੀ ਜੰਗਲ ਦੀ ਅੱਗ ਲੱਗੀ ਹੋਈ ਆ, ਜਦੋਂ ਪਾਣੀ ਦੀ ਤਰੀ ਬੁਝੂ, ਕਹਿੰਦੀ ਬੁਝੇ ਨਾ ਬੁਝੇ, ਜਦ ਜੰਗਲ 'ਚ ਅੱਗ ਦਾ ਇਤਿਹਾਸ ਲਿਖਿਆ ਜਾਊਗਾ ਨਾ, ਮੇਰਾ ਨਾਂ ਬੁਝਾਉਣ ਵਾਲੇ 'ਚ ਹੋਊ, ਲਾਉਣ ਵਾਲੇ 'ਚ ਨਹੀਂ ਹੋਊਗਾ।
ਬੂੰਦ ਬੂੰਦ ਪਾਣੀ। ਮੇਰੀ ਸ਼ਮੂਲੀਅਤ ਹੋਏਗੀ। ਬਿਲਕੁਲ ਬਿਲਕੁਲ।
ਆਪਣਾ ਦੇਖੋ ਅਸਰ ਹੋਵੇ ਨਾ ਹੋਵੇ ਕੋਈ ਫਰਕ ਨਹੀਂ, ਪਰ ਜਦ ਆਪਣਾ ਕਿਤੇ ਨਾਂ ਹੋਊਗਾ ਫਿਰ ਹੋਊਗਾ ਭਾਈ ਇਹਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਬੁਝੀ ਨਾ ਬੁਝੀ, ਹੈ ਨਾ ਜੀ।
ਨਹੀਂ, ਇੱਕ ਸੰਜੀਵਨ, ਇੱਕ ਮਨ ਨੂੰ ਤਸੱਲੀ ਹੁੰਦੀ ਹੈ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ, ਤੁਹਾਨੂੰ ਖੁਦ ਨੂੰ ਵੀ ਤਸੱਲੀ ਹੋਵੇ ਔਰ ਤੁਹਾਨੂੰ ਜਿੱਥੇ ਤੁਸੀਂ ਪੇਸ਼ਕਾਰੀ ਕਰ ਰਹੇ ਹੋ ਉਹਨਾਂ ਨੂੰ ਵੀ ਤਸੱਲੀ ਹੋਵੇ।
ਹੂੰ ਹੂੰ ਚਲਿਏ ਬਿਲਕੁਲ।
ਸਵਾਦ ਤੇ ਤਾਂ ਹੀ ਆਉਂਦਾ, ਜ਼ਿੰਦਗੀ ਤੇ ਇਹੀ ਕਹਿੰਦੀ ਹੈ।
ਨਹੀਂ ਨਹੀਂ, ਕੰਪਰੋਮਾਈਜ਼ ਚੱਲਦੇ ਨੇ ਜੀ, ਕੰਪਰੋਮਾਈਜ਼ ਕਰਦੇ ਨੇ ਵੀ ਯਾਰ ਮੈਂ ਜੇ ਲਿਖਤਾ ਉਹ ਫਲਾਣਾ ਰੁੱਸ ਜੇ ਕਿਤੇ, ਉਹ ਨਾ ਕਿਤੇ ਹੋ ਜੇ, ਕਿਤੇ ਇਹ ਕਿਤੇ ਸਿਸਟਮ ਦੇ ਖਿਲਾਫ ਬੋਲਣਾ ਪਹਿਲਾਂ ਹੁਣ ਤਾਂ ਜ਼ਿਆਦਾ ਹੀ ਔਖਾ ਹੈ, ਪਹਿਲਾਂ ਵੀ ਔਖਾ ਸੀ, ਹੁਣ ਤੁਸੀਂ ਕੋਈ ਸਾਹ ਨਹੀਂ ਕੱਢ ਸਕਦੇ।
ਜੀ। ਹੂੰ।
ਪਰ ਪਤਾ ਕੀ ਹੈ, ਤੁਸੀਂ ਜੇ ਬੇਵਕੂਫ ਵਾਂਗੂ ਗੱਲ ਕਰੋਗੇ, ਬੋਲਣ ਦੀ ਆਜ਼ਾਦੀ ਹੈਗੀ ਹੈ, ਹੁਣ ਪ੍ਰਗਟਾਵੇ ਦੀ ਆਜ਼ਾਦੀ ਹੋਵੇ, ਬੋਲਣ ਦੀ ਹੋਵੇ, ਲੇਕਿਨ ਬਕਵਾਸ ਨਹੀਂ ਕਰਨਾ ਚਾਹੀਦਾ।
ਬਿਲਕੁਲ। ਹੂੰ। ਨਹੀਂ, ਉਹਨੂੰ ਬੋਲਣ ਦੀ ਆਜ਼ਾਦੀ ਤੇ ਅਸੀਂ ਕਹਿੰਦੇ ਹਾਂ ਅਸੀਂ ਲੋਕਤੰਤਰ ਦੇ ਵਿੱਚ ਜੀ ਰਹੇ ਹਾਂ, ਬਟ ਸਾਡੀ ਜਿਹੜੀ ਭਾਵਨਾ ਹੈ ਉਹਨੂੰ ਸਹੀ ਸਮਝਣ ਲੋਕੀ ਤਾਂ ਉਹਦਾ ਸਵਾਦ ਹੈ।
ਹਾਂ ਹਾਂ, ਜ਼ਿੰਮੇਵਾਰੀ ਵੀ ਜ਼ਿੰਮੇਵਾਰੀ ਹੈ ਜੀ, ਬੋਲੋ।
ਉਹਦਾ ਤੁਸੀਂ ਚੰਗੀ ਗੱਲ ਕਰ ਰਹੇ ਹੋ, ਤੁਹਾਡਾ ਮਜ਼ਾਕ ਉਡਾ ਦਿੱਤਾ ਜਾਏ, ਉਹਦਾ ਕੀ ਫਾਇਦਾ ਹੋਇਆ?
ਹਾਂ ਹਾਂਜੀ ਹਾਂ ਬਿਲਕੁਲ। ਨਹੀਂ ਨਹੀਂ, ਇਹੀ ਤਾਂ ਗੱਲ ਹੈ ਹੁਣ ਜਿਹੜੀਆਂ।
ਮੈਨੂੰ ਕਹਿੰਦੇ ਆ ਸੰਜੀਵਨ ਕੇ ਚੈਨਲਾਂ ਵਾਲੇ, ਵੱਖਰੀ ਨਵੀਆਂ ਨਵੀਆਂ ਚੈਨਲਾਂ ਸ਼ੁਰੂ ਹੋਈਆਂ ਜੀ 20-25 ਸਾਲ ਪਹਿਲਾਂ, ਕਿ ਜੋ ਟ੍ਰੈਂਡ ਦੇ ਵਿੱਚ ਤੁਸੀਂ ਗਾ ਦਿਓ, ਤੁਸੀਂ ਤਾਂ ਪੁਰਾਣੀਆਂ ਚੀਜ਼ਾਂ ਨਾ ਗਾਓ, ਲੋਕ ਨਾ ਗਾਓ, ਤੁਸੀਂ ਲੋਕ ਗੀਤਾਂ ਨੂੰ ਛੱਡ ਕੇ ਨਵੀਆਂ ਚੀਜ਼ਾਂ ਦਿਖਾਓ, ਕੋਈ ਡੂਇਟ ਗਾਓ ਜੀ, ਕੋਈ ਇਹ ਗਾਓ। ਮੇਰੇ ਕੋਲੋਂ ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਹੋਇਆ ਜੀ,
ਮੈਂ ਉਹੀ ਗਾਇਆ ਜੋ ਮੇਰੇ ਦਿਲ ਨੂੰ ਚੰਗਾ ਲੱਗਦਾ ਸੀ।
ਬਿਲਕੁਲ।
48 ਐਲਬਮ ਬਣਾ ਦਿੱਤੀਆਂ, ਕੋਈ ਕਾਪੀ ਨਹੀਂ ਕੀਤਾ ਕਿਸੇ, ਕੋਸ਼ਿਸ਼ ਇਹੀ ਕੀਤੀ ਕਿ ਆਪਣਾ ਜੋ ਗੁਰੂ ਜੀ ਗੁਰੂਆਂ ਕੋਲੋਂ ਸਿੱਖਿਆ ਹੋਇਆ ਹੈ, ਮਾਂ ਕੋਲੋਂ ਸਿੱਖਿਆ ਹੋਇਆ, ਉਹਨੂੰ ਅੱਗੇ ਪੇਸ਼ ਭਾਵੇਂ ਉਹਦੇ ਵਿੱਚ ਮੈਨੂੰ ਕੋਈ ਇਹ ਨਹੀਂ ਹੈ ਕਿ ਮੈਨੂੰ ਕਮਰਸ਼ੀਅਲੀ ਮੈਂ ਬੜੀ ਉਹਦੇ 'ਚ ਅਮੀਰੀ ਹਾਸਲ ਕਰ ਲਈ ਔਰ ਬੜਾ ਕੁਝ ਧਨ ਇਕੱਠਾ ਕਰ ਲਿਆ।
ਆਪਣਾ ਓਰੀਜਨਲ ਉਹਨੂੰ ਆਪਾਂ ਅੱਗੇ ਲੈ ਕੇ ਜਾਈਏ, ਹੈ ਨਾ ਜੀ।
ਇੱਥੇ ਧਨ ਇਕੱਠਾ ਕੀਤਾ, ਤਸੱਲੀ ਹੋਈ ਕਿ ਮੈਂ ਕੋਈ ਗਲਤ ਕੰਮ ਨਹੀਂ ਕੀਤਾ।
ਹਾਂ, ਥੋੜ੍ਹਾ ਬੰਦੇ ਦੇਖੋ ਜੀ, ਹਾਂ ਪੈਸੇ, ਪਰ ਪਤਾ ਕੀ ਹੈ, ਬੰਦੇ ਕਹਿੰਦੇ ਨੇ ਵੀ ਇਹ ਜੀ ਆਪਣੇ ਗਰੀਬ ਹੈ, ਅਮੀਰ ਹੈ। ਮੈਂ ਤਾਂ ਇਹ ਮੇਰਾ ਸੋ ਮੰਨਣਾ ਹੈ ਵੀ ਜਿਹਦੀ ਆਪਣੇ ਆਮਦਨ 5 ਲੱਖ ਹੈ ਮਹੀਨੇ ਦੀ, ਖਰਚ 6 ਲੱਖ ਹੈ, ਉਹ ਗਰੀਬ ਹੈ।
ਹੂੰ।
ਜਿਹਦੀ ਆਮਦਨ 50,000 ਹੈ, ਖਰਚ 45,000 ਹੈ, ਉਹ ਅਮੀਰ ਹੈ।
ਬਿਲਕੁਲ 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 ਬਿਲਕੁਲ।
ਹਾਂਜੀ, ਤੁਸੀਂ ਕਹੋ ਵੀ ਮੈਨੂੰ ਕਈ ਨੂੰ ਪੁੱਛੋ ਜੀ ਤੇਰੀ ਆਮਦਨ ਕਿੰਨੀ ਹੈ, ਉਹ ਮੇਰਾ ਖਰਚ ਯਾਰ 7-8 ਲੱਖ ਦਾ ਮਹੀਨੇ ਦਾ, ਆਮਦਨ ਹੀ ਦੱਸ ਦੇ ਵੀ ਬਾਕੀ ਇਹ ਕਰਜ਼ਾ ਲੈਣਾ ਕੀ ਕਰਦਾ। ਮੈਂ ਆਪਣੀ ਗੱਲ ਦੱਸਦਾ, ਮੇਰੀ ਪੈਨਸ਼ਨ 50,000 ਹੈ, ਹੈ ਨਾ, ਮੇਰੀ ਲੋੜ ਹੀ ਨਹੀਂ, ਮੇਰੀ ਲੋੜ ਹੀ ਨਹੀਂ ਹੈ ਮੈਨੂੰ।
ਬਹੁਤ ਵਧੀਆ, ਬਹੁਤ ਵਧੀਆ,
ਮੈਡੀਕਲ ਮਿਲ ਜਾਂਦਾ, LTC ਮੈਨੂੰ ਮਿਲ ਜਾਂਦਾ 2 ਸਾਲ ਬਾਅਦ।
ਬਿਲਕੁਲ।
ਮੈਂ ਸਕੂਟਰ 'ਤੇ ਜਾਂਦਾ, ਮੈਂ ਨਾ ਹਾਂ
ਇਹ ਤੁਸੀਂ ਕਮਾ ਕੇ ਪੈਨਸ਼ਨ ਲਈ ਹੈ, ਇਹ ਤੁਸੀਂ ਕਮਾ ਕੇ ਆਪਣੀ ਜ਼ਿੰਦਗੀ ਦੀ।
ਹਾਂ, ਨਾ ਮੇਰੇ ਕੋਈ ਆਪਣੇ ਬਹੁਤੇ ਸ਼ੌਂਕ ਨੇ ਮਹਿੰਗੇ ਮਹਿੰਗੇ, ਕੋਈ ਮੈਨੂੰ ਬ੍ਰਾਂਡਡ ਕੱਪੜਿਆਂ ਦਾ ਸ਼ੌਂਕ ਨਹੀਂ, ਨਾ ਮੈਨੂੰ ਬੜੀ ਕਾਰ ਚਾਹੀਦੀ ਹੈ।
ਹਾਂ,
ਮੈਂ ਬਸ ਮੈਂ ਅੱਛਾ, ਮੈਂ ਹੋਰ ਗੱਲ ਦੱਸਦਾ, ਮੈਂ ਤੁਹਾਨੂੰ ਵੀ ਸਵਾਲ ਕਰੂੰਗਾ।
ਨਹੀਂ।
ਮੈਂ 10ਵੀਂ ਤੱਕ ਨਾ 60-65 ਫਿਲਮਾਂ ਦੇਖ ਲਈਆਂ।
ਅੱਛਾ।
10ਵੀਂ ਤੱਕ ਘਰੋਂ, ਫਿਰ ਮੈਂ ਕਾਪੀ ਲਾਈ ਹੋਈ ਸੀ।
ਅੱਛਾ।
ਖੰਨਾ, ਮੈਂ ਖੰਨੇ, ਗੋਬਿੰਦਗੜ੍ਹ, ਇੱਧਰ ਕਈ ਵਾਰ ਘਰੋਂ ਭੱਜ ਕੇ ਜਾਣਾ, ਸਕੂਲੋਂ ਭੱਜ ਕੇ ਜਾਣਾ, ਫਿਲਮ ਦੇਖਣੀਆਂ। ਮੈਂ 60-65 ਹਿਸਾਬ ਲਾਇਆ ਸੀਗਾ। ਫਿਲਮਾਂ ਦਾ ਬਹੁਤ ਸ਼ੌਕੀਨ ਹਾਂ ਮੈਂ। ਹੁਣ ਵੀ ਮੈਂ ਨਾ ਜਦ ਟਾਈਮ ਲੱਗਦਾ, ਮੈਂ ਫਿਲਮ ਦੇਖਣ ਜਾ ਜਾਂਦੀ ਹੈ, ਪਰ ਸਸਤੀ ਦੇਖੀ ਦੀ ਹੈ, ਮਹਿੰਗੀ ਨਹੀਂ ਦੇਖੀ ਤੇ ਮੈਨੂੰ ਬਹੁਤ ਸ਼ੌਂਕ ਹੈ ਫਿਲਮਾਂ ਦਾ। ਤੁਹਾਨੂੰ ਹੈ ਸ਼ੌਂਕ ਫਿਲਮਾਂ ਦਾ?
ਮੈਂ ਵੀ ਦੇਖਦੀ ਹਾਂ ਫਿਲਮਾਂ, ਮੈਨੂੰ ਬਹੁਤ ਸ਼ੌਕ ਹੈ ਅੱਛੀ ਫਿਲਮ ਦੇਖਣ। ਪਹਿਲਾਂ ਦੇਖ ਪੁੱਛ ਲੈਂਦੀ ਹਾਂ ਕਿ ਅੱਛੀ ਫਿਲਮ ਕਿਹੜੀ ਹੈਗੀ ਹੈ, ਲੋਕਾਂ ਦਾ ਵਿਊਜ਼ ਪੜ੍ਹ ਲੈਂਦੀ ਹਾਂ, ਕ੍ਰਿਟਿਕਸ ਦੇ ਵਿਊ, ਅੱਛੇ ਆਰਟ ਪਿਕਚਰਾਂ ਦੇਖਣ ਦਾ। ਹਰ ਛੋਟੀ ਲੈਵਲ ਦੀ ਪਿਕਚਰ ਨਹੀਂ ਮੇਰੇ ਕੋਲ ਦੇਖੀ ਜਾਂਦੀ।
ਮੈਂ ਦੇਖਦਾ।
ਜਿੱਥੇ ਐਵੇਂ ਡਿਸ਼ੂਮ ਡਿਸ਼ੂਮ ਹੋਏ, ਉਹ ਵਾਲੀ ਨਹੀਂ ਦੇਖਦੀ।
ਮੈਂ ਨਾ ਮੈਂ ਮਾੜੀਆਂ ਫਿਲਮਾਂ ਵੀ ਦੇਖਦਾ ਵੀ ਕਿੰਨਾ ਕੁ ਮਾੜਾ ਨਹੀਂ, ਉਹ ਵੀ ਦੇਖਦਾ, ਮਾੜਾ ਮਾੜਾ ਕਿੰਨਾ ਹੋ ਸਕਦਾ ਹੈ।
ਨਹੀਂ, ਤੁਸੀਂ ਆਰਟ ਤੇ ਥੀਏਟਰ ਨਾਲ।
ਤੇ ਮੈਂ ਮਾੜੀ ਮੈਂ ਪਤਾ ਕੀ ਹੈ, ਮੰਨ ਲਓ ਚਾਰ ਫਿਲਮਾਂ ਲੱਗੀਆਂ ਹੋਈਆਂ, ਪਹਿਲਾਂ ਮੈਂ ਸਭ ਤੋਂ ਮਾੜੀ ਦੇਖਦਾ ਕਿਹੜੀ ਹੈ।
ਨਹੀਂ, ਮਾੜੀ ਵੀ ਦੇ ਵਿੱਚ ਕੰਮ ਕਰਨ ਵਾਲੇ ਆਰਟਿਸਟ ਹੁੰਦੇ ਆ।
ਚੰਗੀ ਸਭ ਬਾਅਦ ਦੇਖਦਾ, ਚੰਗੀ।
ਮਾੜੀ ਵਿੱਚ ਵੀ ਉਹ ਆਰਟਿਸਟ ਦੀ ਕੋਈ ਗਲਤੀ ਨਹੀਂ ਹੁੰਦੀ, ਉਹ ਤੇ ਫਿਲਮ ਬਣਾਉਣ ਦੀ, ਕਨਸੈਪਟ ਦੀ, ਪ੍ਰੋਡਿਊਸਰ ਦੀ ਜਾਂ ਜੋ ਵੀ ਹੈ, ਇੱਕ ਮਾਹੌਲ ਕਿਹੋ ਜਿਹਾ ਚੱਲ ਰਿਹਾ, ਟ੍ਰੈਂਡ ਦੀ ਹੈ।
Concept ਕੀ ਹੈ, content ਕੀ ਹੈ, ਟ੍ਰੈਂਡ ਨਹੀਂ ਆ।
ਟ੍ਰੈਂਡ ਦੀ।
ਦੇਖੋ, ਆਰਟਿਸਟ ਵੀ ਨਾ, ਆਰਟਿਸਟ ਦੇ ਜਿਵੇਂ ਮੈਨੂੰ ਕਿਤੇ ਗੱਲ ਹੋਈ, ਕਿਤੇ ਬੈਠਾ ਮੈਂ ਸੈਮੀਨਾਰ 'ਚ ਵੀ ਪੰਜਾਬੀ ਫਿਲਮਾਂ ਦੀ ਸਾਰਥਿਕਤਾ, ਸੈਮੀਨਾਰ ਸੀਗਾ ਜੋ ਪੰਜਾਬੀ ਲੇਖਕ ਸਭਾ ਨੇ ਕੀਤਾ ਸੀ, ਉਹ 'ਚ ਫਿਲਮ ਵਾਲੇ BN Sharma, Malkit ਰੌਣੀ ਤੇ ਵਰਮਾ ਜੀ ਨੇ ਤੇ ਹੋਰ ਸਾਰੇ ਡਿਸਕਸ਼ਨ ਚੱਲ ਰਹੀ ਸੀ। ਅੱਛੀਆਂ ਗੱਲਾਂ ਹੋਈਆਂ, ਵਧੀਆ ਗੱਲਾਂ ਹੋਈਆਂ ਸਾਰੀਆਂ। ਇੱਕ ਕਹਿੰਦਾ ਆਰਟਿਸਟ, ਮੈਚੁਰ ਆਰਟਿਸਟ ਦਾ ਮਤਲਬ ਵੀ ਕਾਫੀ ਨਾਮ ਤਾਂ ਆਪਾਂ ਕਾਹਨੂੰ ਲੈਣਾ ਹੁਣ, ਉਹ ਕਰਨਾ ਹੈ। ਤੇ ਕਹਿੰਦਾ ਸਾਨੂੰ ਕੁਛ ਕਰਨਾ ਪੈਂਦਾ ਹੈ, ਡਾਇਰੈਕਟਰ ਦਾ ਲੋਕਾਂ ਦੇ ਮੁਤਾਬਕ ਚੱਲਣਾ ਪੈਂਦਾ ਹੈ, ਸਾਨੂੰ ਵੀ ਕਹਿੰਦਾ ਪੈਸਾ ਚਾਹੀਦਾ ਹੈ। ਥੋੜ੍ਹੀ ਜਿਹੀ ਘੁਸਰ ਮੁਸਰ ਹੋਈ ਵੀ ਪੈਸੇ ਦੀ ਇੰਨੀ ਭੁੱਖ, ਨੌਕਰੀਆਂ ਕੀਤੀ ਆ, ਸਰਵਿਸ ਕਰਕੇ ਹਟਿਆ ਜੀ, ਰਿਟਾਇਰ ਹੋ ਕੇ ਪੈਨਸ਼ਨ ਲੈਂਦਾ, ਸ਼ਾਇਦ ਉਹਦੀ ਘਰ ਵਾਲੀ ਵੀ ਪੈਨਸ਼ਨ ਲੈਂਦੀ ਹੋਊਗੀ, ਲੇਕਿਨ ਜੇ ਉਹਨੂੰ ਪੈਸੇ ਦਾ ਲਾਲਚ ਹੈ ਵੀ ਹਲੇ ਵੀ ਉਹਨੇ ਕਹਿੰਦਾ ਸਾਨੂੰ ਫਿਰ ਨਾ ਜਿਹੜਾ ਲਚਰ ਵਗੈਰਾ ਕਰਨਾ ਪੈਂਦਾ, ਕਮੇਡੀ ਕਰਨੀ ਪੈਂਦੀ ਹੈ, ਉਹ ਪੈਸੇ ਪਿੱਛੇ ਕਰਨੀ ਪੈਂਦੀ ਹੈ।
ਨਹੀਂ, ਪੈਸੇ ਦਾ ਲਾਲਚ ਤੇ ਸਾਰਿਆਂ ਨੂੰ ਖਰਾਬ ਹੀ ਕਰਦਾ।
ਪੈਸਾ ਪੈਸਾ, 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 ਪੈਸਾ ਚਾਹੀਦਾ ਕਿੰਨਾ ਕੁ ਹੈ ਜੀ?
ਉਹ ਬਚਪਨ ਤੋਂ ਨਹੀਂ ਸੀ ਸੁਣੀਦਾ, ਲਾਲਚ ਬੁਰੀ ਬਲਾ ਹੈ, ਤੇ ਉਹ ਦੇਖ ਹੀ ਲਈਦਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲਾਲਚ ਤੇ।
ਦੇਖੋ, ਜਿੰਨਾ ਕੁ ਤੁਹਾਨੂੰ ਪੈਸਾ ਪੇਟ ਭਰਨ ਨੂੰ ਚਾਹੀਦਾ, ਤਨ ਢੱਕਣ ਨੂੰ ਚਾਹੀਦਾ, ਬੰਦਾ ਆਰਾਮ ਨਾਲ ਕਮਾ ਲੈਂਦਾ।
ਸ਼ੁਕਰ ਦਾਤੇ ਦਾ ਕਰਨਾ ਨਾ।
ਜੇ ਹੁਣ ਕਹੋ ਜੀ ਪੇਟ ਭਰਨਾ ਹੈ, ਫਾਈਵ ਸਟਾਰ ਹੋਟਲ ਜਾ ਕੇ ਭਰਨਾ ਹੈ, ਪੈਂਟ ਲੈਣੀ ਹੈ ਜੀ ਮੈਂ 25,000 ਦੀ, ਬੂਟ ਲੈਣਾ ਮੈਂ 1.25 ਲੱਖ ਦੇ, ਘੜੀ ਲੈਣੀ ਹੈ 2.5 ਲੱਖ ਦੀ ਹੈ
ਮੂੰਗੀ ਦੀ ਦਾਲ ਤੇ ਫੁਲਕਾ ਜਿਹੜਾ ਨਾ, ਉਸ ਤੋਂ ਉੱਤਮ ਕੁਛ ਨਹੀਂ ਹੈ।
ਕਾਰ ਲੈਣੀ ਹੈ ਮੈਂ 50 ਲੱਖ ਦੀ, ਕਰੋੜ ਦੀ, ਫੇਰ ਤਾਂ ਭਾਈ ਨਹੀਂ ਬੰਦਾ, ਫਿਰ ਤਾਂ ਗਰੀਬ ਹੈ, ਫਿਰ ਤਾਂ ਬੰਦਾ, ਫਿਰ ਤਾਂ ਅਡਾਨੀ ਅੰਬਾਨੀ ਵੀ ਗਰੀਬ ਨੇ ਵਿਚਾਰੇ, ਉਹ ਤੋਂ ਬੜੇ ਗਰੀਬ ਕਿਹੜੇ ਹੋਣਗੇ? ਹਲੇ ਵੀ ਹਬੜੇ ਫਿਰਦੇ ਨੇ। ਦੇਖੋ ਮਸਕ ਦੇਖ ਲਓ, ਟਰੰਪ ਨਾਲ ਮਸਕ ਹੈ ਜਿਹੜਾ, ਉਹ ਦੇਖ ਲਓ ਉਹ ਕਿਵੇਂ ਕਿਵੇਂ ਪੈਸਾ, ਹਾਲਾਂਕਿ ਉਹਨਾਂ ਨੂੰ ਪਤਾ ਵੀ ਜਾਣਾ ਐਂ ਹੈ, ਐਂ ਜਾਣਾ ਹੈ, ਪਰ
ਕਿਆ ਕਿਆ ਹੋ ਰਿਹਾ। Sanjeevan ਸਾਰੀ ਗੱਲ ਦਾ ਨਾ ਕਰਕਸ ਮੈਨੂੰ ਤੇ ਇਹੀ ਲੱਗਦਾ ਕਿ ਜੇ ਬੰਦਾ ਆਪਣੇ ਕਰਮਾਂ ਦੇ ਨਾਲ ਸੰਤੁਸ਼ਟੀ ਦਾ ਜੀਵਨ ਜੀਵੇ, ਇਹੋ ਹੀ ਸਭ ਤੋਂ ਉੱਤਮ। ਜੇ ਤੁਹਾਡਾ ਲਾਲਚ ਹੀ ਖਤਮ ਨਾ ਹੋਏ ਜ਼ਿੰਦਗੀ ਭਰ, ਤੇ ਫਿਰ ਕੁਝ ਨਹੀਂ ਹੈ, ਜ਼ਿੰਦਗੀ ਦਾ ਕੋਈ ਸਵਾਦ ਨਹੀਂ ਰਹਿ ਗਿਆ।
ਬੰਦੇ ਦੀ ਲੋੜ ਪੂਰੀ ਹੋ ਜਾਂਦੀ ਹੈ। ਤਮਾ, ਜਿਹੜੀ ਤਮਾ ਕਹਿੰਦੇ, ਹਵਸ ਕਹਿ ਦਈਏ ਵੀ ਉਹ ਇਹ ਵੀ ਹੈ ਵੀ ਹਾਂ, ਸਾਰਾ ਕੁਝ ਇਕੱਠਾ ਕਰਨਾ।
ਇੱਕ ਪਰਿਵਾਰ ਦੇ ਵਿੱਚ ਇੱਕ ਮਾਂ-ਬਾਪ ਬੱਚੇ ਪੈਦਾ ਕਰਦੇ ਹੈ, ਉਹਨਾਂ ਬੱਚਿਆਂ ਨੂੰ ਲੁੱਕ ਆਫਟਰ ਕਰਨਾ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਉਹਨਾਂ ਨੂੰ ਉਹ ਚਾਲ ਚੱਲਣ ਉਹਨਾਂ ਦਾ ਸਹੀ ਰਹੇ, ਉਹਨਾਂ ਦੀ ਅਪਬ੍ਰਿੰਗਿੰਗ ਸਹੀ ਰਹੇ, ਤੁਹਾਡੀ ਇਹ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਦੀ। ਹੁਣ ਮੇਰੇ ਦੋ ਬੇਟੇ ਨੇ, ਇੱਕ ਬੇਟੀ ਹੈ, ਉਹਨਾਂ ਨੂੰ ਗਰੂਮ ਕਰਨਾ, ਉਹਦੇ ਵਿੱਚ ਇੱਕ ਜ਼ਿੰਦਗੀ ਦਾ ਇੱਕ ਟਾਈਮ ਪੀਰੀਅਡ ਜਿਹੜਾ ਸੀ, ਉਹ ਉਹਨਾਂ ਦੇ ਉੱਤੇ ਹੀ ਲੱਗਿਆ। ਹੋਰ ਕੁਝ ਨਹੀਂ ਕੀਤਾ, ਉਹਨਾਂ ਤੇ ਕਨਸੈਂਟਰੇਟ ਕੀਤਾ। ਹੁਣ ਉਹ ਵੈਲ ਟੂ do ਆਪਣੀ ਜਗ੍ਹਾ ਦੇ ਵਿੱਚ ਆਪੇ ਸਾਰਾ ਕੁਝ ਕਰ ਰਹੇ ਨੇ ਤੇ ਇਹਦੀ ਖੁਸ਼ੀ ਹੈ, ਤੇ ਉਸ ਖੁਸ਼ੀ ਨੂੰ ਮਾਣੋ ਨਾ। ਉਹ ਜੇ ਤੁਹਾਡੇ ਬੱਚੇ ਖਰਾਬ ਨਿਕਲਣ ਤੇ ਫਿਰ ਤੇ ਤੁਹਾਡਾ ਜੀਵਨ ਬੇਕਾਰ ਹੋ ਗਿਆ ਨਾ।
ਬੇਕਾਰ ਹੈ। ਹੁਣ ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਨਾ ਆਪਣਾ ਪਿਓ ਆਪਣੇ ਜਵਾਕ ਨੂੰ ਕੁੱਟੀ ਜਾਵੇ, ਉਹ ਤੂੰ ਦੇਖ ਓਏ, ਫਲਾਣਾ ਬੰਦਾ ਤੇਰੀ ਉਮਰ ਕੀ ਬਣ ਗਿਆ ਤੇ ਫਲਾਣਾ ਬੰਦਾ ਉਹ ਕਰ ਗਿਆ, ਤੂੰ ਨਲਾਇਕ ਆ, ਪੜ੍ਹਦਾ ਨਹੀਂ। ਕਹਿੰਦਾ, ਪਾਪਾ, ਤੇਰੀ ਉਮਰ 'ਚ ਨਾ ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣ ਗਿਆ ਸੀਗਾ ਦੇਸ਼ ਦਾ, ਤੂੰ ਕਿੱਥੇ ਖੜ੍ਹਾ ਹੈ? ਤੂੰ ਕੀ ਕਰੀ ਜਾਂਦਾ, ਤੂੰ ਮੈਨੂੰ ਕੁੱਟੀ ਜਾਂਦਾ। ਕਹਿੰਦਾ, ਆਪ ਤੂੰ ਦੱਸ ਕੀ ਬਣਿਆ ਹੋਇਆ।
ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਐਗਜ਼ਾਮਪਲ ਬੜੇ ਨੇ।
ਇਹ ਗੱਲਾਂ ਸੀ ਨਾ। ਜਿਹੜੀ ਜੇ ਮਤਲਬ ਮੈਂ ਡਾਕਟਰ ਨਹੀਂ ਬਣ ਸਕਿਆ ਜਾਂ ਵਕੀਲ ਨਹੀਂ ਬਣ ਸਕਿਆ, ਜਵਾਕ ਨੂੰ ਕਹੂੰਗਾ ਤੂੰ ਬਣ ਓਏ। ਜਵਾਕ ਨੂੰ ਚਾਬੀ ਭਰਾਂਗੇ, ਉਹਨੂੰ ਪ੍ਰੈਸ਼ਰਾਈਜ਼ ਕਰਾਂਗੇ ਵੀ ਉਹਨੂੰ ਵਿਚਾਰੇ ਨੂੰ, ਉਹਨੂੰ ਤੋਂ ਪੁੱਛ ਲਓ ਉਹਨੇ ਕੀ ਬਣਨਾ ਹੈ? ਨਾ, ਬਾਪ ਦੀ, ਮਾਂ ਪਿਓ ਦੀ ਮਰਜ਼ੀ ਹੈ। ਨੰਬਰ ਅਸੀਂ ਪਾਸ ਹੋ ਜਾਣਾ ਨਾ, ਲੱਡੂ ਵੰਡਦੇ ਫਿਰਨਾ ਘਰਦਿਆਂ ਨੂੰ ਹੋਰ ਵੀ। ਹੁਣ ਜੇ ਨਾ 96% ਤੋਂ 95 ਵੀ ਆ ਗਏ, ਪਿੱਟਣਾ ਪੈ ਜਾਂਦਾ ਘਰ ਜਵਾਕਾਂ ਨੂੰ, ਜਾਂ ਗਾਲਾਂ ਕੱਢਣਗੇ, ਉਹ ਤੇਰੇ ਉਹ 97 ਆ ਗਏ, ਤੂੰ 96 ਲੈ ਗਿਆ।
ਇਹ ਪਹੁੰਚਿਆ
ਮੈਂ ਕਿਹਾ ਵੀ ਸਾਨੂੰ ਤਾਂ 42, 33, 35% ਨੰਬਰ ਮੁੱਕੇ ਨਹੀਂ ਹੈਗੇ, ਕਿੱਥੇ ਠੀਕ ਵੀ ਕੰਮ ਕਰੀਏ, ਨੌਕਰੀ ਮਿਲ ਗਈ। ਹੁਣ ਬੱਚਿਆਂ ਨੂੰ ਤੁਸੀਂ ਨਾ, ਬੱਚਿਆਂ ਨੂੰ ਮਸ਼ੀਨਾਂ ਬਣਾਇਆ ਹੋਇਆ ਹੈ।
ਬਿਲਕੁਲ, ਬਿਲਕੁਲ।
ਵੀ ਮਸ਼ੀਨ ਬਣਾ ਕੇ ਸਾਡੀ ਐਜੂਕੇਸ਼ਨ ਪਾਲਿਸੀ ਵੀ ਇਹੀ ਜਿਹੀ ਹੈ, ਸਾਡੀਆਂ ਸਰਕਾਰਾਂ ਵੀ ਇਹੀ ਜਿਹੀਆਂ ਹੈ ਵੀ ਨਾ ਵੀ ਟੂਲ ਪੁਰਜੇ ਪੁਰਜੇ ਬਣਾਓ ਮਸ਼ੀਨਰੀ 'ਚ, ਇਨਸਾਨ ਨਹੀਂ ਬਣ ਰਹੇ ਅਸੀਂ, ਮਤਲਬ ਵੀ ਹੁਣ ਰੋਬੋਟ ਬਣ ਗਏ ਵੀ ਜਾਂ ਬਹਿ ਜਾ ਬੇਟਾ, ਉੱਠ ਬੇਟੇ, ਗੁੱਡ ਮਾਰਨਿੰਗ ਬੇਟੇ, ਗੁੱਡ ਈਵਨਿੰਗ ਬੇਟੇ, ਬਸ ਚਲੋ ਖੈਰ।
ਜ਼ਮਾਨਾ ਬਦਲ ਗਿਆ ਨਾ। ਇੱਕ ਦੂਸਰੇ ਦੀ ਦੇਖਾ ਦੇਖੀ ਹੋ ਗਈ। ਰੋਬੋਟ ਬਣ ਗਏ। ਪਤਾ ਨਹੀਂ ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਸੰਜੀਵਨ।
ਚਲੋ ਹੋ ਜੂ ਠੀਕ, ਕੋਈ ਐਸੀ ਗੱਲ ਨਹੀਂ। ਇਹ ਜਿਵੇਂ ਮੌਸਮ ਬਦਲਦੇ ਨਾ, ਭਾਅ
ਹਾਂਜੀ। ਬੜੇ ਸਾਰੇ, ਬੜੇ ਸਾਰੇ ਮੌਸਮ ਦੇਖ ਲਏ ਨੇ।
ਭਾਅ ਵੀ ਬਦਲਦੇ ਆ, ਸੁਭਾਅ ਵੀ ਬਦਲਦੇ ਆ। ਤੇ ਬੜਾ ਵਧੀਆ ਲੱਗਿਆ ਜੀ ਆਪਾਂ ਗੱਲਾਂ ਕੀਤੀਆਂ।
Thank you.
ਮੇਰੇ ਖਿਆਲ 'ਚ
ਨਾਲ ਆ ਕੇ ਕੁਝ ਬਚਪਨ ਯਾਦ ਆ ਗਿਆ, ਕੁਝ ਜ਼ਿੰਦਗੀ ਦਾ ਸਫ਼ਰ ਸਾਰਾ ਯਾਦ ਆ ਗਿਆ।
ਮੈਨੂੰ ਐਂ ਸੀਗਾ ਆਪਣਾ ਗੱਲਾਂ ਉਹੀ ਕਰੋ ਨਾ, ਤੁਸੀਂ ਜੀ ਆਪ ਜੀ ਕਿੱਥੇ ਜਨਮੇ, ਆਪ ਜੀ ਦੀ ਸਿੱਖਿਆ ਕਿੱਥੋਂ ਗ੍ਰਹਿਣ ਕੀਤੀ, ਆਪ ਜੀ ਆਪ ਜੀ ਕਰੀ ਜਾਂਦੇ ਜਿਹੜੀ ਗੱਲ।
ਬੜੇ ਹੋ ਗਏ, ਬੜੇ ਹੋ ਗਏ, ਸਾਰੀ ਜ਼ਿੰਦਗੀ
ਗੱਲਾਂ ਦੀ ਗੱਲਾਂ, ਬਸ ਗੱਲਾਂ ਬਹਿ ਕੇ ਕਰੋ। ਤੇ ਦੋਸਤੋ, ਡੋਲੀ ਜੀ ਨਾਲ ਗੱਲਾਂ ਹੋਈਆਂ, ਮੈਨੂੰ ਲੱਗਦਾ ਹੈ ਇਹ ਗੱਲਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਤੇ ਮੈਨੂੰ ਇਹ ਵੀ ਉਮੀਦ ਹੈ ਵੀ ਡੋਲੀ ਜੀ ਮੇਰੇ ਤੋਂ ਬੋਰ ਨਹੀਂ ਹੋਏ ਹੋਣਗੇ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਕਿਉਂਕਿ ਜਿਹੜੇ
ਤੁਸੀਂ ਤੇ ਛੋਟਾ ਵੀਰ ਹੈ ਸੰਜੀਵਨ।
ਤੇ ਇਸ ਕਿਸਮ ਦੀਆਂ ਗੱਲਾਂ ਗਾਹਾਂ ਜਾਰੀ ਰਹਿਣਗੀਆਂ। ਤੇ ਇੱਕ ਤਾਂ ਇਹਦਾ ਕੋਈ ਮੈਨੂੰ ਤੁਸੀਂ ਨਾਂ ਵੀ ਦੱਸਿਓ, ਹੁਣ ਮੈਂ ਡੋਲੀ ਜੀ ਨੂੰ ਪੁੱਛੂੰਗਾ।
ਜੀ।
ਇਹਦਾ ਪੂਰਾ ਨਾਂ ਕੀ ਰੱਖੀਏ ਜੀ ਆਪਾਂ? ਚਲੋ ਗੱਲ ਕਰੀ ਲਈਏ, ਇਹਦਾ ਨਾਂ ਇੱਕ ਤਾਂ ਦਿਲ ਦੀਆਂ ਗੱਲਾਂ ਹੋ ਸਕਦਾ ਹੈ, ਗੱਲਬਾਤ ਹੋ ਸਕਦਾ।
ਦਿਲ ਦੀਆਂ ਗੱਲਾਂ।
ਚਲੋ ਇਹ ਆਪਾਂ ਕਰਦੇ ਹਾਂ, ਆਪਾਂ ਵੀ ਰਾਏ ਕਰਾਂਗੇ ਤੇ ਸਾਡੇ ਮਿੱਤਰ ਪਿਆਰੇ ਜਿਹੜੇ ਦੇਖ ਰਹੇ ਨੇ, ਇਹਨਾਂ ਨੂੰ ਵੀ ਨਾਂ ਦਾ ਸੁਝਾਅ ਦਿਓ। ਤੇ ਇੱਕ ਯਾਰ ਕਹਿੰਦੇ ਹੁੰਦੇ ਨਾ, ਕੀ ਕਰੋ, ਬਟਨ ਘੰਟੀ ਜਿਹੀ ਦੱਬ ਦਿਓ, ਪਤਾ ਨਹੀਂ ਕੀ ਹੁੰਦਾ ਹੈ, subscriber ਕਿਹੜਾ ਕਿਹੜਾ ਹੁੰਦਾ, ਮੈਨੂੰ ਤਾਂ ਬੋਲਣੀ ਨਹੀਂ ਆਉਂਦੀ।
ਅੱਛਾ, subscribe ਕਰੋ।
ਮੈਨੂੰ ਹਾਂ, ਮੈਂ ਨਾ, ਮੈਂ ਆਪਣੇ ਉੜੀਸਾ ਚਲੇ ਗਿਆ, ਹੋਰ ਮੈਂ ਆਪਣਾ ਪੋਸਟਾਂ ਪਾਉਣ ਲੱਗ ਗਿਆ। ਮੈਨੂੰ ਮੇਰੇ ਕਜ਼ਨ ਦਾ ਫੋਨ ਆ ਕੇ ਕਹਿੰਦਾ, "ਵੀਰ ਜੀ, ਤੁਸੀਂ ਬਲੌਗਰ ਬੜੇ ਵਧੀਆ ਹੋ।"
ਅੱਛਾ।
ਮੈਂ ਕਿਹਾ, "ਉਹ ਕੀ ਹੁੰਦਾ ਹੈ?" ਕਹਿੰਦਾ, "ਜੋਬ ਕਰਦੇ ਆ, ਬਲੌਗਿੰਗ ਹੀ ਕਰ ਰਹੇ ਹੋ ਤੁਸੀਂ।" ਮੈਂ ਕਿਹਾ, "ਚਲੋ ਭਰਾ।"
ਹਾਂਜੀ, subscribe ਕਰਨਾ ਜ਼ਰੂਰ।
Subscribe ਕਹਿੰਦੇ ਮੇਰੇ ਮੈਂ ਨਾ, ਮੈਂ ਆਪਣੇ ਤਕਰੀਬਨ 5, 6, 7 ਸਾਲ ਹੋ ਗਏ, ਮੇਰੀ ਬੇਟੀ ਨੇ ਚੈਨਲ ਬਣਾਤਾ ਮੇਰਾ।
ਅੱਛਾ।
ਤੇ ਬਣਾਤਾ, ਪਹਿਲਾਂ ਤਾਂ ਸ਼ੌਂਕ ਸ਼ੌਂਕ 'ਚੋਂ ਪਾਈ ਗਈ ਪੋਸਟਾਂ ਪੋਸਟਾਂ, ਨਾਟਕ ਹੋਰ ਪਾਈ ਪੂਈ ਗਈ।
ਜੀ।
ਤੇ ਫੇਰ ਕਿਆ ਹੋਇਆ, ਉਹ ਬਲੌਗ ਕਰਨੀ ਚਲੀ ਗਈ, ਉਸ ਜੋਬ ਲੱਗ ਗਈ, ਬੱਚੇ ਬਿਜ਼ੀ ਹੋ ਗਏ, ਵਿਆਹੇ ਗਏ। ਮੈਂ ਕਿਹਾ, ਉਹ ਕੋਈ ਰਾਹ ਦੇ ਨੇ ਮੈਨੂੰ। ਮੈਂ ਕਹਾ, ਜਿਹੜਾ ਬਣਾ ਲਿਆ ਇਹਨੂੰ ਮੈਨੂੰ ਦੱਸੋ ਕੀ ਕਰਾਂ?
ਉਹਨੂੰ ਅੱਗੇ ਕੀ ਕਰਨਾ?
ਮੈਂ ਕਿਹਾ, ਮੈਨੂੰ ਸਿਖਾ ਦਿਓ। ਪਾਪਾ, ਤੁਹਾਨੂੰ ਨਹੀਂ ਆਉਣਾ ਹੈਗਾ। ਮੈਂ ਕਿਹਾ, ਯਾਰ ਕਮਾਲ ਕਰਦੇ ਹੋ। ਤੇ ਫਿਰ ਮੇਰਾ ਇੱਕ ਆਰਟਿਸਟ ਹੈ, ਪਿਛਲੇ ਸਾਲ ਕਹਿੰਦਾ, "ਭਾਜੀ, ਤੁਸੀਂ ਗੱਲਾਂ ਬੜੇ ਵਧੀਆ ਕਰਦੇ ਹੋ, ਤੁਸੀਂ ਨਾ ਚੈਨਲ ਬਣਾਓ YouTube।"
ਅੱਛਾ।
ਮੈਂ ਕਿਹਾ, ਚੈਨਲ ਤਾਂ ਬਣਿਆ ਹੋਇਆ, ਜਿਵੇਂ ਟਰੱਕ ਖੜਾ ਹੈ। ਮੈਂ ਕਿਹਾ, ਡਰਾਈਵਰ ਨਹੀਂ ਹੈ। ਕਹਿੰਦਾ, ਡਰਾਈਵਰ ਮੈਂ ਬਣੂੰਗਾ। ਚਲੋ ਜੀ, ਮੈਨੂੰ ਉੜੀਸਾ ਭੇਜਤਾ, ਉੜੀਸਾ ਭੇਜਤਾ। ਮੈਂ ਕੈਮਰਾ ਚੱਕੀ ਫਿਰ ਰਿਹਾ, ਜੋ ਵੀ ਉਹ ਜੀ ਇਹ ਜੀ ਇਹ ਜੀ ਕਰਦੇ ਕਰਦੇ ਫਿਰ ਉੜੀਸਾ, ਫਿਰ ਮੈਂ ਅਯੋਧਿਆ ਵਗੈਰਾ ਹੋਰ ਗਿਆ, ਫਿਰ ਮੈਂ ਪਹਾੜਾਂ ਹਾਂਜੀ, ਹਾਂ।
ਹਾਂ, ਮੈਂ ਦੇਖਿਆ। ਦੇਖਿਆ।
ਤੇ ਅਯੋਧਿਆ ਮੈਂ ਆਪਣੇ ਗਿਆ, ਪ੍ਰਯਾਗਰਾਜ ਗਿਆ, ਮਹਾਕੁੰਭ, ਉਹ ਮੇਰੇ ਲੋਕ ਮੈਨੂੰ ਗਾਲਾਂ ਕੱਢਣ ਲੱਗ ਗਏ, "ਤੂੰ ਚੰਗਾ ਭਲਾ ਕਿੱਧਰ ਨੂੰ ਜਾ ਰਿਹਾ ਹੈ?" ਮੈਂ ਕਿਹਾ, ਯਾਰ ਤੁਹਾਨੂੰ, ਚਲੋ ਖੈਰ, ਮੈਨੂੰ ਤੁਸੀਂ ਫਾਲੋ ਕਰਦੇ ਹੋ, ਚਾਹੇ ਗਾਲਾਂ ਹੀ ਕੱਢਦੇ ਹੋ, ਕੋਈ ਗੱਲ ਨਹੀਂ। ਤੇ ਫਿਰ ਉਹ ਚੈਨਲ ਹੁਣ ਸ਼ੁਰੂ ਕੀਤਾ ਥੋੜ੍ਹਾ ਬਹੁਤਾ।
Very ਬਹੁਤ ਅੱਛੀ ਗੱਲ।
ਇੱਕ ਮਿੱਤਰ ਮਿਲ ਗਿਆ। ਤੇ ਮੈਂ ਕਿਹਾ ਵੀ
ਨਹੀਂ, ਇਹ ਤਾਂ ਤੁਹਾਡਾ ਜ਼ਿੰਦਗੀ ਦਾ ਤਜਰਬਾ ਹੈ ਜੋ ਤੁਸੀਂ share ਕਰ ਰਹੇ ਹੋ।
Share ਕਰੀਏ। ਮੈਂ ਕਿਹਾ ਦੇਖੋ, ਚੈਨਲਾਂ ਤੇ ਕੋਈ ਅਸ਼ਲੀਲ ਗੱਲਾਂ ਕਰਦਾ ਹੈ, ਕੋਈ ਕਿਵੇਂ ਕਰਦਾ ਹੈ, ਕੋਈ ਸੁਆਹ ਖੇਜ ਆਪਾਂ ਦੇਖਦੇ ਹੀ ਹਾਂ ਕਿ ਚੰਗਾ ਵੀ ਹੈ, ਪਰ ਮਾੜਾ ਬਹੁਤ ਹੈ ਜਿਹੜਾ ਸੋਸ਼ਲ ਮੀਡੀਆ ਤੇ ਨਾ, ਜਿਹੜਾ ਕੰਟੈਂਟ ਵੀ ਚਾਹੀਦਾ। ਤੁਸੀਂ ਆਪਣੇ ਵਿਊਅਰਸ਼ਿਪ ਕਿਆ ਹੁੰਦੇ ਨੇ, ਉਹ ਲੈਣ ਲਈ ਤੁਸੀਂ ਉਹੀ ਬਕਵਾਸ ਕਰਦੇ ਫਿਰੀ ਜਾਓ, ਤੁਸੀਂ ਲੱਚਰ ਗੱਲਾਂ ਕਰੀ ਜਾਓ, ਗੱਲ ਨਹੀਂ ਬਣਦੀ। ਜੇ ਦੇਖੋ, ਜੇ ਉਹੋ ਜਿਹੇ ਲੋਕ ਇਸ ਮੀਡੀਅਮ ਨੂੰ ਯੂਜ਼ ਕਰਦੇ ਨੇ।
ਇਹ ਰਿਕਾਰਡ ਤਾਂ ਨਹੀਂ ਹੋ ਰਿਹਾ ਨਾ? ਇਹ ਵੀ ਚੱਲ ਰਿਹਾ?
ਨਹੀਂ, ਉਹ ਚੱਲ।
ਅੱਛਾ, ਇਹਨੂੰ ਲਾਸਟ ਪਾਰਟ ਨੂੰ ਕੱਟ ਦੇਣਾ।
ਹਾਂ, ਫਿਰ ਮੈਂ ਚਲੋ ਬੰਦ ਹੀ ਕਰ ਕੱਟਣਾ, ਇਹਨੇ ਕਾਫੀ ਹੈ, ਤੇ ਹੁਣ ਆਪਾਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਰਿਪੀਟ, ਹਾਂ।